ਕਿਸੇ ਹਮਸਾਏ ਦੇ ਤੁਰ ਜਾਣ ਦਾ ਹੁਣ ਗਮ ਨਹੀਂ ਹੁੰਦਾ। ਕਿਸੇ ਹਮਸਾਏ ਦਾ ਤੁਰ ਜਾਣ ਦਾ ਹੁਣ ਗਮ ਨਹੀਂ ਹੁੰਦਾ। ਵਿਖਾਵਾ ਦੁੱਖ ਦਾ ਤਾਂ ਹੁੰਦਾ ਹੈ, ਮਗਰ ਮਾਤਮ ਨਹੀਂ ਹੁੰਦਾ। ਤੂੰ ਹਮਦਰਦੀ ਲਈ ਕਰ ਚੋਣ ਕੁਝ ਮਖਸੂਸ ਲਫ਼ਜ਼ਾਂ ਦੀ, ਹਰੇਕ ਹੀ ਲਫ਼ਜ਼ ਸਭ ਜ਼ਖਮਾਂ ਲਈ ਮਰਹਮ ਨਹੀਂ ਹੁੰਦਾ। ਕਈ ਵਾਰੀ ਦੋ ਨਦੀਆਂ ਦਾ ਆਭਾਸੀ ਮਿਲਣ ਤਾਂ ਹੁੰਦਾ ਹੈ, ਕਈ ਵਾਰੀ ਦੋ ਨਦੀਆਂ ਦਾ ਆਭਾਸੀ ਮਿਲਣ ਤਾਂ ਹੁੰਦਾ ਹੈ, ਹਕੀਕਤ ਵਿੱਚ ਉਹਨਾਂ ਦਾ ਪਰ ਕਦੇ ਸੰਗਮ ਨਹੀਂ ਹੁੰਦਾ। ਨਾ ਕਾਹਲਾ ਪੈ, ਭਰੋਸਾ ਰੱਖ, ਸੁਣੂ ਫਰਿਆਦ ਉਹ ਤੇਰੀ। ਨਾ ਕਾਹਲਾ ਪੈ, ਭਰੋਸਾ ਰੱਖ, ਸੁਣੂ ਫਰਿਆਦ ਉਹ ਤੇਰੀ। ਇਬਾਦਤ ਦਾ ਧਰਾਤਲ ਤੇ ਅਸਰ ਇੱਕਦਮ ਨਹੀਂ ਹੁੰਦਾ। ਮੁਹੱਬਤ ਨਾਲ ਆਪਣੇ ਆਪ ਨੂੰ ਲਬਰੇਜ਼ ਜੇ ਰੱਖੀਏ, ਮੁਹੱਬਤ ਨਾਲ ਆਪਣੇ ਆਪ ਨੂੰ ਲਬਰੇਜ਼ ਜੇ ਰੱਖੀਏ, ਤਾਂ ਫਿਰ ਚਾਅ ਜੀਣ ਦਾ ਸਾਰੀ ਉਮਰ ਮੱਧਮ ਨਹੀਂ ਹੁੰਦਾ। ਉਹ ਲੋਕਾਂ ਵਿੱਚ ਜ਼ਿਆਦਾ ਦੇਰ ਤੱਕ ਮਕਬੂਲ ਨਾ ਰਹਿੰਦੀ, ਉਹ ਲੋਕਾਂ ਵਿੱਚ ਜ਼ਿਆਦਾ ਦੇਰ ਤੱਕ ਮਕਬੂਲ ਨਾ ਰਹਿੰਦੀ ਸਿਨਫ਼ ਜਿਸ ਵਿੱਚ ਸਲੀਕਾ, ਸੋਝ ਤੇ ਸੰਜਮ ਨਹੀਂ ਹੁੰਦਾ। ਤੇ ਆਖਰੀ ਸ਼ੇਰ ਹੈ ਇਹਦਾ, ਤੂੰ ਆਪਣੀ ਚਾਲ ਵਿੱਚ ਸ਼ੀਤਲ ਨਿਰੰਤਰਤਾ ਬਣਾ ਕੇ ਰੱਖ। ਤੂੰ ਆਪਣੀ ਚਾਲ ਵਿੱਚ ਸ਼ੀਤਲ ਨਿਰੰਤਰਤਾ ਬਣਾ ਕੇ ਰੱਖ, ਤੇ ਇਹ ਵੀ ਯਾਦ ਰੱਖ, ਤੇ ਇਹ ਵੀ ਯਾਦ ਰੱਖ, ਕੋਈ ਸਫ਼ਰ ਅੰਤਮ ਨਹੀਂ ਹੁੰਦਾ। ਇਹ ਵੀ ਯਾਦ ਰੱਖ, ਕੋਈ ਸਫ਼ਰ। ਧੰਨਵਾਦ ਜੀ, ਮਿਹਰਬਾਨੀ।
ਤੇ ਤੂੰ ਵੀ ਇਹ ਯਾਦ ਰੱਖ ਕਿ ਕੋਈ ਸਫ਼ਰ ਅੰਤਮ ਨਹੀਂ ਹੁੰਦਾ।
ਕਹਿੰਦੇ ਜਿਹੜੀਆਂ ਕੌਮਾਂ ਆਪਣੇ ਗੁਰੂਆਂ ਪੀਰਾਂ ਦੀਆਂ ਯਾਦਾਂ ਮਨਾਉਂਦੀਆਂ ਨੇ, ਉਹ ਹਮੇਸ਼ਾ ਹੀ ਜਿਹੜੀਆਂ ਨੇ ਉਹ ਪ੍ਰਫੁੱਲਤ ਹੁੰਦੀਆਂ ਨੇ, ਤੇ ਜਿਹੜੇ ਪਰਿਵਾਰ ਆਪਣੇ ਵੱਡੇ ਵਡੇਰਿਆਂ ਦੀਆਂ ਯਾਦਾਂ ਜਿਹੜੀਆਂ ਉਹ ਯਾਦਾਂ ਹਮੇਸ਼ਾ ਤਾਜ਼ਾ ਰੱਖਦੀਆਂ ਨੇ, ਉਹ ਪਰਿਵਾਰ ਵੀ ਹਮੇਸ਼ਾ ਤਰੱਕੀ ਕਰਦੇ ਨੇ। ਸੋ ਇਸੇ ਮੁਹਾਵਰੇ ਤਹਿਤ ਹੀ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜੋ ਸਾਹਿਤਕਾਰਾਂ ਦੀ ਦੁਨੀਆ ਉਹਨਾਂ ਦੀ, ਤੇ ਸਾਹਿਤਕਾਰਾਂ ਦੀ ਦੁਨੀਆ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਡਾਕਟਰ ਸੁਰਿੰਦਰ ਕਾਹਲੋਂ ਦਾ ਜਿਹੜਾ ਵੱਡਾ ਨਾਂ, ਜੋ ਸਾਹਿਤਕਾਰਾਂ ਦੀ ਕਹਿ ਸਕਦੇ ਹਾਂ ਸੂਚੀ ਦੇ ਵਿੱਚ ਜੋ ਮੁੱਖ ਨਾਂ ਸ਼ਾਮਲ ਹੈ, ਡਾਕਟਰ ਸੁਰਿੰਦਰ ਕਾਹਲੋਂ, ਜੋ ਬੇਟ ਖੇਤਰ ਪੁਰਾਣਾ ਸ਼ਾਲਾ ਸਰਕਲ ਦੇ ਨਾਲ ਸੰਬੰਧਿਤ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਮੁਕੇਰੀਆਂ ਮਾਰਗ ਦੇ ਉੱਪਰ ਉਹਨਾਂ ਦਾ ਫਾਰਮ ਹਾਊਸ ਆ, ਜਿੱਥੇ ਉਹਨਾਂ ਨੇ ਆਪਣੀ ਮਾਤਾ ਦੀ ਮਿੱਠੀ ਨਿੱਘੀ ਯਾਦ ਨੂੰ ਸਮਰਪਿਤ ਅੱਜ ਇੱਕ ਆਪਣੇ ਵਿਹੜੇ ਦੇ ਵਿੱਚ جیہڑا پروگرام آ، اوہدا آیوجن کیتا گیا، جتھے وکھو وکھ ضلعیاں توں، گرداسپور توں علاوہ جیکر گل کیتی جاوے ضلع ہوشیارپور، جلندھر، امرتسر جاں پٹھانکوٹ، دور دراڈے توں وڈی گنتی دے وچ ساہتکاراں نے بھاگ لیا۔ تہانوں دس دئیے کہ ایہہ جو پروگرام دا آیوجن ہے، ایہہ ਪੰਜਾਬੀ ਸੱਭਿਆਚਾਰਕ، جیویں تسیں تصویر دے راہیں دیکھ سکدے ہو، نرلیپ ٹیوی دے کیمرے دی اکھ 'ਚ ایہہ تصویر جیہڑی آ، ایہہ ماٹو دی قید کر کے دکھائی جاوے کہ ਪੰਜਾਬੀ ਸੱਭਿਆਚਾਰਕ ਤੇ ਸਾਹਿਤਕ ਵਿਰਾਸਤਾਂ ਵਿਕਾਸ ਕੇਂਦਰ ਪੁਰਾਣਾ ਸ਼ੱਲਾ ਗੁਰਦਾਸਪੁਰ ਵੱਲੋਂ ਇਸ ਪ੍ਰੋਗਰਾਮ ਦਾ ਜਿਹੜਾ ਆਯੋਜਨ ਕੀਤਾ ਗਿਆ। ਸੋ ਡਾਕਟਰ ਸੁਰਿੰਦਰ ਕਾਹਲੋਂ ਜੀ ਦੇ ਵਿਹੜੇ ਦੇ ਵਿੱਚ ਅੱਜ ਵੱਡੀਆਂ ਰੌਣਕਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ ਨੇ। ਸੋ ਜਾਣਨਾ ਚਾਹਵਾਂਗੇ ਕਾਹਲੋਂ ਸਾਹਿਬ, ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ।
ਆਪ ਜੀ ਦਾ ਵੀ ਸਵਾਗਤ ਹੈ, ਤੁਸੀਂ ਸਾਡੇ ਕੋਲ ਆਏ।
ਜੀ ਜੀ। ਸੋ ਇਸ ਪ੍ਰੋਗਰਾਮ ਦਾ ਜਿਹੜਾ ਮੁੱਖ ਮਕਸਦ ਹੈ, ਸਮਾਜ ਨੂੰ ਇਹਦਾ ਕੀ ਸੁਨੇਹਾ?
ਸਾਡੇ ਕੋਲ ਮੇਰੇ ਮਨ 'ਚ ਬੜੀ ਵੱਡੀ ਗੱਲ ਹਮੇਸ਼ਾ ਹੀ ਰਹੀ ਆ, ਕਿ ਜਿਹੜਾ ਕਲਮਕਾਰ ਆ, ਉਹ ਸਮਾਜ ਦੀ ਅਗਵਾਈ ਕਿੱਦਾਂ ਕਰੇ।
ਜੀ ਜੀ। ਜੀ ਜੀ।
ਤੋ ਸਾਡੇ ਇਸ ਪ੍ਰੋਗਰਾਮ ਦਾ ਅੱਜ ਮੁੱਖ ਵਿਸ਼ਾ ਹੀ ਇਹ ਸੀ, ਜੀ, ਕਿ ਅਸੀਂ ਸਮਾਜ ਨੂੰ ਕਿੱਦਾਂ ਲੇਖਕ ਸੇਧ ਦਿਆ ਕਰੇ।
ਜੀ ਜੀ।
ਤੋ ਇਹਦੇ ਤਹਿਤ ਸਾਡੇ ਇੱਥੇ ਅੱਜ ਦੋ ਭਾਸ਼ਣ ਹੋਏ, ਮੁੜ ਕੇ ਵੱਡੀਆਂ ਵਿਚਾਰਾਂ ਹੋਈਆਂ।
ਜੀ ਜੀ।
ਘੱਟ ਤੋਂ ਘੱਟ 100-150 ਹਾਜ਼ਰੀਨ ਨੇ ਇਹਦਾ ਆਨੰਦ ਮਾਣਿਆ ਇਸ ਵਿਚਾਰ ਵਟਾਂਦਰੇ ਦਾ।
ਹਾਂਜੀ।
ਔਰ ਅੱਗੋਂ ਤੋਂ ਮੈਨੂੰ ਇੱਦਾਂ ਲੱਗਿਆ ਵੀ ਜਿਵੇਂ ਬਹੁਤ ਲੋਕ ਇਹ ਸੁਨੇਹਾ ਲੈ ਕੇ ਗਏ ਆ, ਜੀ, ਵੀ ਆਪਾਂ ਮੁੜ ਕੇ ਵੀ ਇੱਥੇ ਮਿਲਣਾ ਤੇ ਆਪਾਂ ਸਾਹਿਤ ਨੂੰ ਅੱਗੇ ਤੋਰਨ ਦੀ ਗੱਲ ਕਰਨੀ ਹੈ।
ਜੀ ਜੀ ਜੀ। ਸੋ ਕਲਮਕਾਰ, ਅਸੀਂ ਸਮਝਦੇ ਹਾਂ ਕਿ ਜਿਹੜੇ ਕਲਮਕਾਰ ਨੇ ਉਹ ਸਾਹਿਤਕਾਰਾਂ ਦੀ ਦੁਨੀਆ ਦੇ ਵਿੱਚ ਚਾਹੇ ਰਾਈਟਰ ਨੇ, ਚਾਹੇ ਉਹ ਕਵਿਤਾਵਾਂ ਦੀਆਂ ਰਚਨਾਵਾਂ ਕਰਦੇ ਹੋਣ, ਤੇ ਉਹ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਪਿੱਲਰ ਮੰਨਿਆ ਜਾਂਦਾ। ਅਜੋਕੇ ਸਮੇਂ ਦੇ ਵਿੱਚ ਕਾਹਲੋਂ ਸਾਹਿਬ ਸੂਝਵਾਨ ਹੋ, ਬੁੱਧੀਜੀਵੀਆਂ ਦੇ ਵਿੱਚ ਅਸੀਂ ਤੁਹਾਨੂੰ ਗਿਣਦੇ ਹਾਂ, ਬੇਸ਼ੱਕ ਸਾਡੇ ਪਰਮ ਮਿੱਤਰ ਵੀ ਹੋ ਤੁਸੀਂ।
ਜੀ।
ਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਇਸ ਵੇਲੇ, ਅਜੋਕੇ ਸਮੇਂ ਦੇ ਵਿੱਚ ਭਿਆਨਕ ਸਮਾਂ, ਜਿਵੇਂ ਨਸ਼ਿਆਂ ਦਾ ਹੜ੍ਹ ਵਗ ਰਿਹਾ, ਬੇਸ਼ੱਕ ਇਸ ਵੇਲੇ ਪੰਜਾਬ ਪੁਲਿਸ ਵੱਲੋਂ ਤਰਥੱਲੀ ਮਚਾਈ ਹੋਈ ਹੈ, ਜੀ, ਉਹਨੂੰ ਰੋਕਥਾਮ ਵਾਸਤੇ। ਸੋ ਆਪਣੀ ਕਲਮ ਦੇ ਰਾਹੀਂ, ਆਪਣੀ ਸੋਚ ਦੇ ਰਾਹੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਇਹਨਾਂ ਨੂੰ ਠੱਲ੍ਹ ਕਿਵੇਂ ਪਾਈ ਜਾ ਸਕਦੀ?
ਗੁਰਾਇਆ ਸਾਹਿਬ, ਇੱਕ ਤੇ ਇਹ ਆ ਵੀ ਜਿਹੜੀ ਪਰਿਵਾਰ ਜਿਹੜਾ ਨਾ, ਉਹ ਸਾਡੀ ਮੁੱਢਲੀ ਇਕਾਈ ਮੰਨਿਆ ਜਾਂਦਾ ਸ਼ੁਰੂ ਤੋਂ ਨਾ।
ਜੀ ਜੀ ਜੀ।
ਪਰਿਵਾਰ ਆਪਣੇ ਆਪ 'ਚ ਨਾ ਇੱਕ ਬੜੀ ਸ਼ਾਨਦਾਰ ਸੰਸਥਾ ਹੈ।
ਜੀ ਜੀ।
ਤੇ ਪਰਿਵਾਰ ਪਰ ਥੋੜ੍ਹਾ ਜਿਹਾ ਪਿਛਲੇ ਇਸ ਸਮੇਂ 'ਚ ਪਰਿਵਾਰ ਆਪਣੇ ਆਪ 'ਚ ਥੋੜ੍ਹਾ ਜਿਹਾ ਲੂਜ਼ ਹੋਇਆ ਵਾ, ਉਹਦੀਆਂ ਜੇਹੜੀਆਂ ਆਪਸ 'ਚ ਤੰਦਾਂ ਨੇ ਉਹ ਢਿੱਲੀਆਂ ਪਈਆਂ ਵਾ।
ਊਣਤਾਈਆਂ ਆਈਆਂ ਨੇ।
ਊਣਤਾਈਆਂ ਨੇ।
ਜੀ ਜੀ ਜੀ।
ਤੇ ਜਿਹੜੇ ਹੁਣ ਸਿਆਣੇ ਬੰਦੇ ਆ, ਜਿੱਦਾਂ ਇਹ ਪਾਪਾ ਹੁਣਾਂ ਦੀ ਮਨਸ਼ਾ ਸੀਗੀ ਵੀ ਇਹਨਾਂ ਦੇ ਮਾਤਾ ਹੁਣਾਂ ਦੇ ਨਾਂ ਤੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ ਜਿਹਦੇ ਨਾਲ ਸਮਾਜ ਨੂੰ ਸੇਧ ਮਿਲੇ ਕੋਈ।
ਜੀ ਜੀ।
ਤੇ ਆਪਾਂ ਵੀ ਉਹਦੇ ਹੀ ਜਿਹੜਾ ਕੋਸ਼ਿਸ਼ ਇਹ ਕੀਤੀ ਆ ਵੀ ਜਿਸ ਤਰ੍ਹਾਂ ਅੱਠ ਆਪਾਂ ਸਾਹਿਤਕਾਰਾਂ ਦਾ ਸਨਮਾਨ ਕੀਤਾ।
ਜੀ ਜੀ।
ਉਹ ਸਾਹਿਤਕਾਰ ਜਿਹੜੇ ਲੋਕਾਂ ਲਈ ਜਿਨ੍ਹਾਂ ਨੇ ਜ਼ਿੰਦਗੀ ਲਾਈ ਹੋਈ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ।
ਕੋਈ ਨਹੀਂ ਜਾਣਦਾ, ਜੀ ਜੀ।
ਤੇ ਬਜ਼ੁਰਗ ਹੋ ਗਏ ਹੋਏ ਜਾਂ ਜਵਾਨ ਵੀ ਵਿੱਚ ਮੁੰਡੇ ਸੀਗੇ।
ਜੀ ਜੀ ਜੀ।
ਤੇ ਇੱਕ ਅਸੀਂ ਸਮਾਜ ਸੇਵਕ ਦਾ ਸਨਮਾਨ ਕੀਤਾ।
ਜੀ, ਜੀ।
ਬਾਬਾ ਜੀ ਭੁਪਿੰਦਰ ਸਿੰਘ ਹੁਣੀਂ।
ਜੀ, ਜੀ।
ਇੱਥੇ ਹੀ ਖੜ੍ਹੇ ਨੇ ਨਾਲ ਸਾਡੇ।
ਜੀ, ਜੀ, ਜੀ।
ਤੇ ਜਿਹੜੇ ਇਹਨਾਂ ਨੂੰ ਆਪਾਂ ਪਿਛਲੇ ਦੋ ਹੜ੍ਹਾਂ ਦੇ, ਇੱਥੇ ਹੜ੍ਹਾਂ ਵਾਲਾ ਇਲਾਕਾ ਨਾ ਇਹ, ਤੇ ਪਿਛਲੇ ਦੋ ਹੜ੍ਹਾਂ 'ਚ ਆਪਾਂ ਇਹਨਾਂ ਨੂੰ ਵੇਖਿਆ ਵੀ ਇਹਨਾਂ ਨੇ ਬੜੀ ਲੋਕਾਂ ਦੀ ਸੇਵਾ ਕੀਤੀ, ਨਿਸ਼ਕਾਮ ਸੇਵਾ ਕਰਦੇ ਆ।
ਜੀ, ਜੀ। ਨਿਸ਼ਕਾਮ ਸੇਵਾ ਕਰਦੇ, ਹਾਂਜੀ।
ਤੇ ਉਹ ਹੁਣ ਇਹ ਵੇਖੋ, ਜਿੱਦਾਂ ਇਹ ਇੱਕ ਸਟੈਪ ਬਾਈ ਸਟੈਪ ਹੀ ਆ ਨਾ।
ਹਾਂਜੀ, ਹਾਂਜੀ।
ਜਦੋਂ ਆਪਾਂ ਇੱਕ ਪਰਿਵਾਰ ਤੋਂ ਗੱਲ ਤੁਰੇਗੀ ਅੱਗੇ, ਉਹ ਆਪਾਂ ਵੇਖਾਂਗੇ ਵੀ ਜਿੱਦਾਂ ਸਮਾਜ ਨੂੰ ਚੰਗਾ ਲੈ ਕੇ ਜਾਣ ਵਾਲੇ, ਚੰਗੇ ਪਾਸੇ ਲੈ ਕੇ ਜਾਣ ਵਾਲੇ ਲੋਕ ਕੌਣ ਨੇ, ਜੋ ਉਹਨਾਂ ਨੂੰ ਨਾਲ ਜੋੜਾਂਗੇ, ਉਹਨਾਂ ਦਾ ਅੱਗੇ ਪ੍ਰਚਾਰ ਹੋਊਗਾ, ਹੈ ਨਾ, ਜਿਸ ਤਰ੍ਹਾਂ।
ਜੀ, ਜੀ, ਜੀ।
ਜੀ। ਉਹ ਆਪ ਤੇ ਵਿਚਾਰੇ ਆਪਣਾ ਕੋਈ ਪ੍ਰਚਾਰ ਨਹੀਂ ਕਰਦੇ, ਜਿਹੜੇ ਅਸਲ ਕੰਮ ਕਰਦੇ ਸਮਾਜ 'ਚ, ਉਹ ਆਪਣਾ ਕੋਈ ਪ੍ਰਚਾਰ ਨਹੀਂ ਕਰ ਪਾਉਂਦੇ।
ਜੀ, ਜੀ, ਜੀ।
ਤੇ ਹੁਣ ਇਹ ਪ੍ਰਚਾਰ ਤੇ ਨਹੀਂ ਹੈ ਖੈਰ, ਪਰ ਚਲੋ ਇੱਕ ਉਪਰਾਲਾ ਆ, ਇਕੱਠੇ ਜੀਅ ਹੋਏ ਆ। ਜੀ। ਤੇ ਜਦੋਂ ਚੰਗੀਆਂ ਰੂਹਾਂ ਇਕੱਠੀਆਂ ਹੁੰਦੀਆਂ ਤੇ ਕੁਛ ਚੰਗਾ ਨਿਕਲਦਾ ਹੀ ਆ।
ਜੀ, ਜੀ, ਜੀ।
ਜੀ।
ਸਵਾਲ ਦਾ ਮੇਰਾ ਪੂਰਾ ਜਵਾਬ ਨਹੀਂ ਆਇਆ ਕਿ ਨਸ਼ਿਆਂ ਤੇ ਸਵਾਲ ਕੀਤਾ ਸੀ ਮੈਂ ਕਿ ਭਿਆਨਕ ਸਮੇਂ ਦੇ ਵਿੱਚ ਜੋ ਨਸ਼ਿਆਂ ਦਾ ਵਰਤਾਰਾ, ਇਹਨੂੰ ਕਿਵੇਂ ਦੇਖਦੇ?
ਨਹੀਂ, ਅੱਜ ਗੱਲ ਹੋਈ ਆ ਪ੍ਰੋਗਰਾਮ ਦੇ ਵਿੱਚ ਨਸ਼ਿਆਂ ਤੇ ਵੀ।
ਜੀ।
ਵੇਖੋ, ਉਹਦੇ ਵੀ ਨਾ, ਉਹਦੇ 'ਚ ਵੀ ਊਣਤਾਈ ਪਰਿਵਾਰ ਦੀ ਆ।
ਪਰਿਵਾਰ ਦੀ ਹੈ ਜੀ।
ਪਰਿਵਾਰ ਤੋਂ, ਪਰਿਵਾਰ ਤੋਂ ਅਗਲਾ ਪੜਾਅ ਆ ਪਿੰਡ।
ਪਰਿਵਾਰਾਂ ਤੋਂ ਹੀ ਸ਼ੁਰੂ ਹੋਣੀ ਹੈ। ਪਿੰਡ, ਹਾਂਜੀ, ਹਾਂਜੀ।
ਤੇ ਜਦੋਂ ਪਰਿਵਾਰ ਹੀ ਆਪਣੇ ਆਪ 'ਚ ਸੰਪੂਰਨ ਨਹੀਂ ਰਹਿ ਗਏ, ਤੇ ਪਿੰਡ 'ਚ ਜੁੜਾਵ ਮਹਿਸੂਸ ਨਹੀਂ ਹੋ ਰਿਹਾ, ਕਿਸੇ ਦਾ ਬੱਚਾ ਕੁਛ ਕਰ ਰਿਹਾ, ਕਿਸੇ ਦਾ, ਕੋਈ ਕਿਸੇ ਨੂੰ ਕੁਛ ਕਹਿ ਵੀ ਨਹੀਂ ਸਕਦਾ, ਕੋਈ ਗਾਲ ਨਹੀਂ ਕੱਢ ਸਕਦਾ, ਕੋਈ ਚਪੇੜ ਨਹੀਂ ਮਾਰ ਸਕਦਾ, ਕਿਸੇ ਨੂੰ ਕੁਛ ਨਹੀਂ ਕਹਿ ਸਕਦੇ।
ਜੀ, ਜੀ, ਜੀ। ਜੀ, ਜੀ, ਜੀ।
ਕੱਲੇ ਕੱਲੇ ਬੱਚੇ ਆ, ਕੋਈ ਕਿਸੇ ਨੂੰ, ਹੈ ਨਾ।
ਹਾਂਜੀ, ਹਾਂਜੀ।
ਤੇ ਊਣਤਾਈਆਂ ਤੇ ਹੈਗੀਆਂ ਹੀ ਆ।
ਜੀ, ਜੀ, ਜੀ।
ਉਹਦੇ ਤੇ ਵੀ ਅੱਜ ਗੱਲਾਂ ਹੋਈਆਂ ਵਾ, ਚੰਗੀਆਂ ਗੱਲਾਂ ਵਿੱਚੋਂ ਨਿਕਲੀਆਂ ਵੀ ਆ।
ਜੀ, ਜੀ, ਜੀ।
ਤੇ ਸਭ ਨੇ ਸਿਆਣੇ ਬੰਦਿਆਂ ਨੇ ਇਹੋ ਹੀ ਸਿਰ ਜੋੜ ਕੇ ਆਖਿਆ ਵੀ ਪਰਿਵਾਰ, ਸਰਕਾਰਾਂ ਇਹਦੇ ਵਿੱਚ ਕੋਈ ਬਹੁਤਾ ਰੋਲ ਨਹੀਂ ਕਰ ਸਕਣਾ।
ਨਹੀਂ ਕਰ ਸਕਣਾ।
ਸਰਕਾਰ ਹਲਾ ਹਲਾ ਕਰਨ ਡਈ ਆ।
ਆਪਣੀਆਂ ਜ਼ਿੰਮੇਵਾਰੀਆਂ ਆਪ ਹੀ ਸੰਭਾਲਣੀਆਂ।
ਬਿਲਕੁਲ, ਆਪਣਾ ਆਪ ਹੀ ਕਰਨਾ ਪੈਣਾ।
ਜੀ, ਜੀ।
ਜਿੰਨੀ ਹੁਸ਼ਿਆਰੀ ਦੇ ਨਾਲ,
ਹਾਂਜੀ,
ਨਸ਼ਾ ਵੇਚਣ ਵਾਲੇ ਜਾਂ ਤਸਕਰ ਜਾਂ ਹੋਰ ਇੱਦਾਂ ਦੇ ਦੂਜੇ ਅਨਸਰ ਸਿਆਣੇ ਹੋਏ ਆ ਨਾ, ਓਨੇ ਮਾਂ ਪਿਓ ਨਹੀਂ ਸਿਆਣੇ ਹੋਏ ਅਜੇ।
ਹਾਂਜੀ, ਹਾਂਜੀ। ਜੀ, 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 ਜੀ।
ਮਾਂ ਪਿਓ ਨੂੰ ਵੀ ਹੋਰ ਸਿਆਣੇ ਕਰਨ ਦੀ ਲੋੜ ਆ।
ਜੀ, ਜੀ।
ਤੇ ਬੱਚੇ ਵੀ ਬੜੇ ਸੈਂਸਿਟਿਵ ਨੇ ਅੱਜ ਕੱਲ੍ਹ।
ਜੀ, ਜੀ, ਜੀ।
ਤੇ ਬੜੇ ਧਿਆਨ ਨਾਲ ਇਹਨਾਂ ਨੂੰ, ਜਦੋਂ ਬੱਚੇ ਨੂੰ ਸਮਝਾਈਦਾ ਤੇ ਬੱਚੇ ਸਮਝਦੇ ਵੀ ਆ।
ਜੀ। ਪਰਿਵਾਰਾਂ ਦੀ ਗੱਲ ਕਰ ਰਹੇ ਹੋ, ਪਰਿਵਾਰਾਂ ਦੀ ਗੱਲਬਾਤ ਦੇ ਵਿੱਚੋਂ ਕੁਝ ਨਾ ਕੁਝ, ਜਿਵੇਂ ਤੁਸੀਂ ਆਪਣੀਆਂ ਬਜ਼ੁਰਗਾਂ ਦੀਆਂ ਯਾਦਾਂ ਜਿਹੜੀਆਂ ਉਹ ਤਾਜ਼ਾ ਕਰ ਰਹੇ ਹੋ, ਹਾਂਜੀ, ਤੇ ਕੁਝ ਆਪਣੇ ਜ਼ਿਹਨ ਦੇ ਵਿੱਚ ਵੀ ਲੰਬੇ ਸਮੇਂ ਤੋਂ ਪੱਤਰਕਾਰਤਾ ਦੇ ਨਾਲ ਜੁੜੇ ਆ, ਜਿਵੇਂ ਤੁਸੀਂ ਕਲਮ ਦੀ ਗੱਲ ਕੀਤੀ ਆ ਕਿ ਇੱਕ ਕਲਮਕਾਰ ਜਿਹੜਾ ਉਹ ਸਮਾਜ ਨੂੰ ਇੱਕ ਚੰਗੀ ਸੇਧ ਦੇ ਸਕਦਾ। ਜੀ। ਤੇ ਕਦੇ ਉਹ ਜਿਹੜੀਆਂ ਸਾਦਗੀਆਂ ਚਿੱਠੀਆਂ ਦੀ ਗੱਲ ਜ਼ਿਹਨ ਦੇ ਵਿੱਚ ਘੁੰਮ ਰਹੀ ਹੈ ਪਰਿਵਾਰਾਂ ਦੀ, ਜਿਵੇਂ ਰਿਸ਼ਤੇ ਨੇ ਜਿਹੜੇ ਸੋਸ਼ਲ ਮੀਡੀਆ ਨੇ ਕਾਫੀ ਦੂਰ ਕਰਤੇ ਆ। ਕਦੀ ਸਮਾਂ ਹੋਇਆ ਕਰਦਾ ਸੀ, ਉਹ ਸਮਾਂ ਸੀ ਜਦੋਂ ਸਾਡੇ ਬਜ਼ੁਰਗ ਆਪਣੇ ਕਲਮਾਂ ਦੇ ਰਾਹੀਂ ਅਜਿਹੀ ਸ਼ਾਹੀ ਜਿਹੜੀ ਆ ਕਾਗਜ਼ਾਂ ਦੇ ਉੱਪਰ ਵਹਿੰਦੀ ਹੁੰਦੀ ਸੀ ਕਿ ਜਿਵੇਂ ਚਿੱਠੀਆਂ ਦਾ ਯੁੱਗ ਸੀਗਾ ਕਿ ਚਿੱਠੀ ਲਿਖਣੀ ਤੇ ਚਿੱਠੀ ਦੇ ਸਿਰਲੇਖ ਮੇਰੇ ਮਾਈਂਡ ਦੇ ਵਿੱਚ ਘੁੰਮ ਰਹੇ ਨੇ ਕਿ ਅੱਗੇ ਅੱਗੇ ਮੇਰੇ ਫੁੱਫੜ ਜੀ ਜਾਂ ਭੂਆ ਜੀ, ਅਸੀਂ ਆਪਣੀ ਜਗ੍ਹਾ ਠੀਕ ਠਾਕ ਆ, ਆਪ ਜੀ ਦੀ ਰਾਜੀ ਖੁਸ਼ੀ ਜਿਹੜੀ ਪਰਮਾਤਮਾ ਤੋਂ ਭਲੀ ਲੋੜਦੇ ਆ। ਤੇ ਉਦੋਂ ਸਮਾਂ ਇਸ ਤਰ੍ਹਾਂ ਦਾ ਹੁੰਦਾ ਸੀ, ਕਿਸੇ ਦਾ ਕੋਈ ਰਿਸ਼ਤੇਦਾਰ, ਹਾਂਜੀ, ਬੇਸ਼ੱਕ ایتھوں 3 کلومیٹر دی دوری توں پتہ لگدا سی نا کہ کوئی رشتے دار آ رہیا، تے چاء چڑھ جاندا سی تے اگوں بچے دوڑ پیندے سی کہ ساڈے لئی رشتے دار چیزی کی لے کے آیا۔ پر ہن سماج دے وچ اوہ رشتے، اوہ چیزاں جیہڑیاں نیں، اوہ کتے نہ کتے دور ہو گئیاں نیں۔ کی ایہنوں سوشل میڈیا the role سمجھدے او کہ جاں سماج دے وچ جیہڑی ایرکھا دویش ودھی آ، اوہ سمجھدے او؟
اگراہیا صاحب، میری نظر چ نا ایہہ دوویں چیزاں ایہدا کلا کارن نہیں ہیگیاں۔
جی، جی، جی۔
نہ تے سوشل میڈیا دا کارن اے کلا، نہ ہی جیہڑا پروار دے وچ رسوخ گھٹے نیں اوہدا کارن اے۔
جی، جی۔ جی، جی۔
ایہہ جیہڑی اک سمیں دی چال اے نا جیہڑی، ایہنوں آپاں کہندے آں کیپیٹلزم۔
جی، جی، جی۔
تے اوہ جیوں جیوں ایہہ کنزیومرزم ودھدا ہے نا، جی۔ سانوں اگے بڑا کجھ نظر آ رہیا ہوندا، آہ وی خرید لو، آہ وی خرید لو، آہ وی خرید لو، ہے نا، آہ پیسے دی دوڑ پے جاندی آ۔ جی۔ ایہہ اوہدے کارن آ تھوڑا جیہا۔
پدارتھوادی یگ دی دوڑ آ۔
جی، ایہہ پدارتھوادی ہی یگ آ، دوڑ آ، تسیں بالکل صحیح آکھیا۔ ہاں جی۔ تے ایہنوں دور وی پروار ہی کر سکدا۔
پروار ہی کر سکدا۔
جدوں پروار اک دوجے دے نیڑے ہون گے، پروار اپنے آپ چ نیڑے ہوؤگا، تاں ایہدی دوڑ وی رکے گی۔
رکے گی۔
اک میں ہور سوشل میڈیا دی گل کرنی آ۔ جی۔ سوشل میڈیا دا آپاں قصور تے کڈھدے آں۔
جی، جی۔
پچھلے سمیں چ نا اوہ آئیاں نیں، تسیں ناں سنیا ہونا، AI ایپاں نیں، گروک۔
بالکل آئیاں ہوئیاں۔
تے اک ہور آ چائنیز ایپ اے جیہڑی۔
ایڈیٹنگ ایپاں ہیگیاں۔
ہاں۔ جی۔ اوہ اینا زیادہ آ کہ اینا زیادہ مطلب ہے تے اوہ اپنے ڈیٹے تے ہی بولدیاں۔
ڈیٹے تے بولدیاں۔
پر ہن اج ساڈے کول اوہ ہتھیار وی ہے اک۔
جی، جی۔
جداں کوئی مس انفارمیشن سوشل میڈیا تے گھمدی اے نا، وی فلانا جس طرح کسے دی فوٹو ایڈٹ کر کے ایداں کئی کجھ کر دیندے آ۔
جی، جی۔
ہاں جی۔ ہن آپاں گروک نوں پچھ سکدے آں وی کی ایہہ صحیح کہہ رہیا وا؟
صحیح کہہ رہیا۔
ایہہ صحیح اے کہ نہیں؟
صحیح اے، بالکل۔
اوسے ویلے پورا جیہڑا پوری دنیا the data اوہ چ فیڈ اے، اوسے ویلے کڈھ کے دس دیندی۔
اوہ تے رزلٹ سامنے آ جاؤگا۔
ہن لوک کی کرن ڈئے اج کل، لوک پچھن ڈئے اوہنوں وی مودی کنا پڑھیا وا۔
جی، جی۔
اوہ سارا جنے سرٹیفکیٹ بولدے مودی دے، ہاں جی۔ اونا ہی اوہ کڈھ کے رکھ دیندی اے۔
کڈھ کے رکھ دیندی۔
تے اوہنے گروک نے ایس ویلے مودی ہوناں دا جلوس کڈھ دتا وا۔
جی، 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 جی۔
کیونکہ اوہ سچ بولدی آ، اوہنوں نہیں پتا۔ سوشل میڈیا دا جیہڑا اے نا، اوہنوں ورتنا وی، استعمال کرنا وی آؤنا چاہیدا ہوندا۔ ہن اگلا سماں ایہہ آ۔
جی، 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 جی۔
وی ایہہ آ تے گیا ہی آ۔ ایہنوں آپاں کوس وی لیا، 10-20 سال توں کوس وی رہے آں، آپاں ایہنوں ہٹا نہیں سکنا۔ ہن ایہدا استعمال کرنا پینا چنگی طرح، چنگے نظریے نال۔
ٹھیک اے۔ سو اخیر دے وچ کی اس پروگرام دا کی میسج دینا چاہو گے؟
پروگرام the message گرایا صاحب ایہو ہی آ بئی اک تے جیہڑا ساہت آ، ویکھو جیہڑا آپاں سکھ دھرم نوں منن والے لوک آ نا، تے ساڈا جیہڑا ایہہ سارا سکھ دھرم دا جلوہ آ، ایہہ ساہت توں ہی شروع ہویا۔
جی، جی، ہاں جی۔ ساہت توں شروع ہویا، ہاں جی۔
کیونکہ اپنا بھگت صاحباناں
نانک شاعر کہتا ہے۔
جی، جی، جی۔
تے اوہ شاعر ہی اپنے آپ نوں کہندے سیگے۔ جی، جی۔ آپاں اوہناں نوں بڑا فیر گانہہ ہور وڈے توں وڈا کرتا، گل اوہناں دی کوئی نہیں مندے آپاں۔
ٹھیک اے جی۔
تے ہن اوہناں دی گل وی مننی آ۔
گل وی مننی۔
تے چنگے ساہتکار پیدا ہون سماج چ۔
جی، جی۔
چنگے سروتے پیدا ہون، چنگے سمجھن والے پیدا ہون، ساڈی ایہو ہی کامنا آ۔ ایسے کامنا دے تحت ہی ایہہ پروگرام سیگا۔
ٹھیک اے، ایہہ کاہلوں جی، جی۔
میں اک نکی جیہی گل اک ہور کہنی چاہندا۔
ਵੀ ਸਾਡਾ ਜਿਹੜਾ, ਇਹ ਨਾ ਸੋਚੀਏ ਵੀ ਸਭ ਮਾੜਾ ਹੀ ਹੋ ਗਿਆ।
ਜੀ, ਜੀ।
ਇੱਥੇ ਚੰਗੇ ਪਰਿਵਾਰ ਵੀ ਹੈਗੇ ਆ।
ਚੰਗੇ ਪਰਿਵਾਰ।
ਜਿਹੜੇ ਲੋਕਾਂ ਨਾਲ ਰਲ ਮਿਲ ਕੇ ਚੱਲਦੇ ਆ, ਆਪਣੇ ਜਿਨ੍ਹਾਂ ਦੇ ਪਰਿਵਾਰ 'ਚ ਸ਼ਾਂਤੀ ਆ, ਜਿਹੜੇ ਆਪਣੇ ਮਾਪਿਆਂ ਦੀ ਇੱਜ਼ਤ ਕਰਦੇ ਆ, ਉਹ ਬੱਚੇ ਵੀ ਇੱਥੇ ਹੈਗੇ ਆ।
ਉਹ ਬੱਚੇ ਵੀ ਇੱਥੇ ਹੈਗੇ।
ਇਸ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਵਧਾਈਏ ਤਾਂ ਕਿ ਆਪਾਂ ਇਸ ਚੰਗਿਆਈ ਵੱਲ ਨੂੰ ਅੱਗੇ ਵਧ ਸਕੀਏ।
ਹਾਂ, ਸੋ ਕਾਹਲੋਂ ਸਾਹਿਬ ਬਹੁਤ ਵਧੀਆ ਮੈਸੇਜ ਦੇ ਰਹੇ ਨੇ। ਜਿਵੇਂ ਉਹਨਾਂ ਦੇ ਪੁੱਤਰ ਜਿਹੜੇ ਨੇ ਇਸ ਪਰਿਵਾਰ ਦੇ ਵਾਰਸ, ਡਾਕਟਰ ਮਨਭਵਨ ਸਿੰਘ ਕਾਹਲੋਂ, ਉਹਨਾਂ ਨੇ ਦੱਸਿਆ ਕਿ ਜੋ ਸਾਡਾ ਅਮੀਰ ਵਿਰਸਾ ਹੈ, ਜਿਹੜਾ ਸਾਡਾ ਸਿੱਖ ਧਰਮ ਹੈ, ਇਹਦੇ ਵਿੱਚੋਂ ਹੀ ਜਿਹੜਾ ਵਾ ਜਿਵੇਂ ਜਿਹੜੇ ਸਾਹਿਤਕਾਰ ਹੈ, ਇਹ ਵੀ ਇਸੇ ਲੜੀ ਦੇ ਵਿੱਚੋਂ ਹੀ ਨਿਕਲਦੇ ਆ। ਤੇ ਉਹਨਾਂ ਨੇ ਕਈ ਤਰ੍ਹਾਂ ਦੇ ਜਿੱਥੇ ਨੇ ਸਮਾਜ ਦੇ ਜੋ ਅਜੋਕੇ ਸਮੇਂ ਦੇ ਵਿੱਚ ਵਰਤਾਰੇ ਨੇ, ਵਧੀਆ ਸੁਨੇਹਾ ਦਿੱਤਾ, ਵਧੀਆ ਮੈਸੇਜ ਦਿੱਤਾ ਇਸ ਪ੍ਰੋਗਰਾਮ ਨੂੰ ਲੈ ਕੇ। ਉੱਥੇ ਹੀ ਜੋ ਡਾਕਟਰ ਸੁਰਿੰਦਰ ਕਾਹਲੋਂ ਜੀ, ਉਹਨਾਂ ਵੱਲੋਂ ਵੀ ਸਮਾਜ ਨੂੰ ਕਿਤੇ ਨਾ ਕਿਤੇ ਇਹਨਾਂ ਰਿਸ਼ਤਿਆਂ ਨੂੰ ਲੈ ਕੇ ਜਾਂ ਸਮਾਜਿਕ ਵਰਤਾਰੇ ਨੂੰ ਲੈ ਕੇ, ਜਿਵੇਂ ਉਹਨਾਂ ਨੇ ਗੱਲ ਕੀਤੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਸਿਧਾਂਤ ਨੇ, ਉਹਦੇ ਉੱਪਰ ਪਹਿਰਾ ਦੇਣ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਸਾਰਾ ਹੀ ਸਮਾਜ ਮਾੜਾ ਨਹੀਂ ਹੈਗਾ, ਪਰ ਕਈ ਪਰਿਵਾਰ ਇਸ ਤਰ੍ਹਾਂ ਦੇ ਵੀ ਹੈਗੇ ਜਿਨ੍ਹਾਂ ਦਾ ਅਜੋਕੇ ਸਮੇਂ ਦੇ ਵਿੱਚ ਵੀ, ਇਸ ਸਮੇਂ ਦੇ ਵਿੱਚ ਵੀ ਪਰਿਵਾਰਾਂ ਦਾ ਇੰਨਾ ਪਿਆਰ ਆ। ਜਿਵੇਂ ਬੜੇ ਬੜੇ ਵੱਡੇ ਪਰਿਵਾਰ ਸਮਾਜ ਦੇ ਵਿੱਚ ਦੇਖੀਦੇ ਆ ਕਿ ਬੇਸ਼ੱਕ ਘਰ ਦੇ 20-20, 25-25 ਜੀਅ ਹੋਣ, ਪਰ ਚੁੱਲ੍ਹੇ ਅੱਜ ਵੀ ਜਿਹੜੇ ਨੇ ਮਿਸਾਲ ਦੇ ਤੌਰ ਤੇ ਇੱਕੋ ਚੁੱਲ੍ਹੇ ਦੇ ਉੱਤੇ ਸਾਰਾ ਪਰਿਵਾਰ ਜਿਹੜਾ ਬੈਠਾ ਨਜ਼ਰ ਆਉਂਦਾ। ਤੇ ਅਜਿਹੇ ਪਰਿਵਾਰਾਂ ਤੋਂ ਸਾਨੂੰ ਸਾਰਿਆਂ ਨੂੰ ਜਿਹੜੀ ਆ ਸੇਧ ਲੈਣ ਦੀ ਲੋੜ ਹੈ। ਸੋ ਇਹ ਪਹਿਲੀ ਵਾਰ ਜਿਹੜੀ ਆ ਨਿਵੇਕਲੇ ਢੰਗ ਦੇ ਨਾਲ ਆਪਣੇ ਮਾਤਾ ਦੀ ਜਿਹੜੀ ਯਾਦ ਹੈ, ਉਹਨੂੰ ਤਾਜ਼ਾ ਕਰਦਿਆਂ ਹੋਇਆਂ ਇਹਨਾਂ ਇਹ ਪ੍ਰੋਗਰਾਮ ਦਾ ਜਿਹੜਾ ਆਯੋਜਨ ਕੀਤਾ। ਸੋ ਨਿਰਲੇਪ ਟੀਵੀ ਵੱਲੋਂ ਵੀ ਕਾਮਨਾ ਕਰਾਂਗੇ ਕਿ ਕਾਹਲੋਂ ਪਰਿਵਾਰ ਹਰ ਸਾਲ ਹੀ ਇਸੇ ਤਰ੍ਹਾਂ ਹੀ ਜੋ ਸਮਾਜ ਨੂੰ ਸੇਧ ਦੇਣ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਨੇ ਸ਼ਲਾਘਾਯੋਗ ਉਪਰਾਲੇ ਜਿਹੜੇ ਨੇ ਉਹ ਸਮੇਂ-ਸਮੇਂ ਸਿਰ ਕਰਦੇ ਰਹਿਣ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।